ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਮੈਂ ਅੱਗੇ ਵੀ ਪਬਲਿਕ ਨਾਲ ਇਹ ਵਾਅਦਾ ਕਰਦਾ ਹੁੰਦਾ ਕਿ ਜਿੱਥੇ ਵੀ ਸਰਕਾਰ ਦੀ ਤੇ ਲੋਕਾਂ ਦੇ ਵਿੱਚ ਸਮੱਸਿਆ ਜਾਂ ਡਿਸਪਿਊਟ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਜਿਹੜੀ ਆ ਤੰਗ ਤੁਰਸੀ ਜਿਹੜੀ ਆ ਉਹ ਪਬਲਿਕ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹਾਲਾਤਾਂ ਵਿੱਚ ਦੀ, ਉਹ ਖਬਰ ਕਰਨ ਤੋਂ ਅਸੀਂ ਕਦੇ ਵੀ ਗੁਰੇਜ਼ ਨਹੀਂ ਕਰਾਂਗੇ। ਅੱਜ ਜਿਹੜੀ ਅਸੀਂ ਇੱਕ ਨਿਊਜ਼ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਨਾ, ਇਹ ਹੈਗੀ ਆ ਵੀ ਪਿੰਡ ਵੜਿੰਗ ਤੋਂ ਲੈ ਕੇ ਇੱਕ ਖੋਖਰ ਵਾਇਆ ਇੱਧਰ ਜੈਤੋ ਤੱਕ ਜੋੜਨ ਵਾਲੀ 2 ਦਰਜਨ ਪਿੰਡਾਂ ਨੂੰ ਇੱਕ ਲਿੰਕ ਸੜਕ ਆ। ਲਿੰਕ ਸੜਕ ਨੂੰ ਕ੍ਰਾਸ ਕਰਦਾ ਹੋਇਆ ਜਿਹੜਾ ਸੇਮ ਨਾਲੇ ਦਾ ਇੱਕ ਪੁਲ ਆ, ਉਹ ਪਿਛਲੇ 6 ਮਹੀਨਿਆਂ ਤੋਂ ਮਹਿਕਮੇ ਦੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਬੰਦ ਹੋ ਚੁੱਕਿਆ, ਕਿਉਂਕਿ ਨਵਾਂ ਨਿਰਮਾਣ ਕੀਤਾ ਗਿਆ ਸੀ ਤੇ ਜਿਹੜੀਆਂ ਹੈਗੀਆਂ ਕੁਚਲ ਬਿੰਦੀਆਂ ਉੱਚ ਅਧਿਕਾਰੀਆਂ ਦੀਆਂ, ਜ਼ਿਲ੍ਹਾ ਪ੍ਰਸ਼ਾਸਨ ਦੀਆਂ, ਪਿੰਡਾਂ ਵਾਲਿਆਂ ਵੱਲੋਂ ਲਿਖ ਕੇ ਦੇਣ ਦੇ ਬਾਵਜੂਦ ਵੀ ਅੱਜ ਤੱਕ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਸਕੀ। ਇੱਥੇ ਸਮੱਸਿਆ ਕੀ ਆਈ? ਅੱਜ ਕੱਲ੍ਹ ਛੁੱਟੀਆਂ ਦਾ ਦੌਰ ਚੱਲਦਾ, ਕੋਈ ਗੱਲ ਨਹੀਂ। ਜਦੋਂ ਮੈਂ ਇਸ ਤੋਂ ਪਹਿਲਾਂ ਇੱਕ ਨਿਊਜ਼ ਤਿਆਰ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਤੇ ਸੂਬਾ ਸਰਕਾਰ ਦੇ ਧਿਆਨ 'ਚ ਲਿਆਂਦਾ ਸੀ, ਇਹ ਗੱਲ ਉਦੋਂ ਵੀ ਨੋਟਿਸ 'ਚ ਲਿਆਂਦੀ ਗਈ ਸੀ ਵੀ ਜਦੋਂ ਇੱਧਰ ਦੇ ਨਾ ਅੱਧੀ ਦਰਜਨ ਪਿੰਡਾਂ ਦੇ ਬੱਚੇ ਇੱਧਰ ਸਕੂਲਾਂ ਦੇ ਵਿੱਚ ਵਿੱਦਿਆ ਪ੍ਰਾਪਤ ਕਰਦੇ ਆ ਤੇ ਕੁਝ ਇੱਧਰੋਂ ਕਰਦੇ ਆ। ਅੱਛਾ, ਇੱਥੇ ਆਣ ਕੇ ਜਿਹੜੀ ਸੀ ਇਹ ਬੱਸ ਨਹੀਂ ਮੁੜਦੀ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਵੀ ਪੂਰੀ ਤਰ੍ਹਾਂ ਇਹ ਲੋਕੇਸ਼ਨ ਦਿੱਤੀ ਜਾਵੇ ਵੀ ਇੱਧਰਲੇ ਪਾਸੇ ਜਿਹੜਾ ਹੈ ਕਿ ਵੜਿੰਗ ਪਿੰਡ ਹੈਗਾ, ਆਹ ਸੜਕ ਇੱਧਰੋਂ ਆਉਂਦੀ ਆ। ਇਹ ਸੜਕ ਇੱਧਰੋਂ ਆਉਣ ਸਮੇਂ ਜਿਹੜਾ ਆਹ ਕੱਸੀ ਦਾ ਜਿਹੜਾ ਪੂਰਾ ਸੇਮ ਨਾਲੇ ਦਾ, ਜਿਹਨੂੰ ਮਾਈਨਰ ਕਿਹਾ ਜਾਂਦਾ, ਇਹ ਪੁਲ ਇੱਥੋਂ ਕ੍ਰਾਸ ਕਰਦਾ। ਇਸ ਜਗ੍ਹਾ ਤੇ ਜਾ ਕੇ ਇੱਧਰ ਦੀ ਜਦੋਂ ਇਹ ਟੱਪਦਾ, ਇਹ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਖੋਖਰ ਵਾਲੀ ਸਾਈਡ ਜਿਹੜਾ ਜੈਤੋ ਨੂੰ ਮਿਲਾਉਣ ਵਾਲੀ ਲਿੰਕ ਸੜਕ ਆ, ਉਹਨੂੰ ਵੀ ਪੂਰੀ ਤਰ੍ਹਾਂ ਦਰਸ਼ਕਾਂ ਦੇ ਸਾਹਮਣੇ ਕੀਤਾ ਜਾਵੇ। ਤੇ ਇੱਥੋਂ ਦੇ ਲੋਕਾਂ ਦਾ ਸੁਣਨ ਦੇ ਵਿੱਚ ਇਹ ਰਵੱਈਆ ਆਇਆ ਕਿ ਅੱਕ ਕੇ ਕੈਮਰੇ ਦੇ ਸਾਹਮਣੇ ਆਉਣ ਤੋਂ ਕੰਨੀ ਕਤਰਾਉਣ ਲੱਗੇ, ਇਹਦੇ ਵਿੱਚ ਕੁਝ ਪਾਰਟੀ ਬਾਜੀ ਜਿਹੜੀ ਆ ਉਹ ਝਲਕਦੀ ਆ। ਦੂਸਰੇ ਪਾਸੇ ਜਿਹੜੇ ਚੱਜ ਦੇ ਬੰਦੇ ਆ, ਜਦੋਂ ਕੰਮ ਦੀ ਸੁਣਵਾਈ ਨਹੀਂ ਹੁੰਦੀ, ਸਰਕਾਰ ਸੁਣਦੀ ਨਹੀਂ, ਜ਼ਿਲ੍ਹਾ ਪ੍ਰਸ਼ਾਸਨ ਸੁਣਦਾ ਨਹੀਂ, ਜਿਹੜਾ ਮੁੱਖ ਮੰਤਰੀ ਆ ਕਿੱਡੇ ਕਿੱਡੇ ਫਰਾਡ ਕਰਦਾ, ਵਾਅਦੇ ਕਰਦਾ, ਆਹ ਕਰ ਦਿਆਂਗੇ, ਉੱਥੋਂ ਕਰ ਦਿਆਂਗੇ, ਪਰ ਮੈਨੂੰ ਲੱਗਦਾ ਹੈ ਵੀ ਸਕੂਲਾਂ ਦੀਆਂ ਕੰਧਾਂ ਤੇ ਪਾਲਸ਼ ਕਰਨ ਤੋਂ ਬਿਨਾਂ ਸਰਕਾਰ ਦੇ ਪੱਲੇ ਅੱਜ ਤੱਕ ਕੁਛ ਨਹੀਂ। ਇਸ ਕਰਕੇ ਜਿਹੜੇ ਇੱਥੋਂ ਦੇ ਲੋਕ ਆ ਵੀ ਅੱਜ ਇੱਕ ਬੜੀ ਹੈਰਾਨਗੀ ਦੀ ਗੱਲ ਆ, ਸਾਂਝਾ ਮੁੱਦਾ ਹੈ। ਅਸੀਂ 10-20 ਪਿੰਡਾਂ ਦੀ ਸਮੱਸਿਆ ਨੂੰ ਲੈ ਕੇ ਇੱਕ ਸਰਕਾਰ ਦੇ ਧਿਆਨ 'ਚ ਲਿਆਉਣ ਲਈ ਆਏ ਆ, ਪਰ ਇੱਥੋਂ ਤੱਕ ਸਰਕਾਰ ਤੋਂ ਇਹਨਾਂ ਦਾ ਮੋਹ ਭੰਗ ਹੋ ਚੁੱਕਿਆ ਕਿ ਨਿਰਾਸ਼ ਹੋ ਗਏ ਵੀ ਇਹ ਕੰਮ ਬਣਨਾ ਹੀ ਨਹੀਂ। ਤੇ ਅੱਜ ਸਾਡੇ ਸੰਪਰਕ ਦੇ ਵਿੱਚ ਇੱਕਾ ਦੁੱਕਾ ਜਿਹੜੇ ਬੰਦੇ ਆਏ ਆ, ਉਹ ਵੀ ਆਪਣੀ ਸੂਝ-ਬੂਝ ਲੈ ਕੇ ਆਏ ਆ, ਪਰ ਜਿਹੜੀ ਸਰਕਾਰ ਆ ਉਹਦੇ ਤੋਂ ਨਿਰਾਸ਼ ਆ। ਇਸ ਤੋਂ ਪਹਿਲਾਂ ਵੀ ਇਹ ਜ਼ਿਕਰ ਹੋਇਆ ਸੀ, ਹਰ ਬੰਦੇ ਨੇ ਫੋਨ ਤੇ ਸਪਸ਼ਟੀਕਰਨ ਦਿੱਤਾ ਵੀ ਜ਼ਿਲ੍ਹੇ ਦੇ MLA, DC ਸਾਹਿਬ, ADC ਸਾਹਿਬ, ਸੰਬੰਧਿਤ ਮਹਿਕਮਾ, ਐਕਸੀਅਨ ਸਾਹਿਬ, ਸਾਰਿਆਂ ਨੂੰ ਲਿਖਤੀ ਰੂਪ ਦੇ ਵਿੱਚ ਇਸ ਪਿੰਡ ਵਾਸੀਆਂ ਵੱਲੋਂ ਦਿੱਤਾ ਗਿਆ। ਇਸ ਪੁਲ ਦਾ ਜਿਹੜਾ ਉਹ ਪੂਰਾ ਕਰਨ ਵਾਸਤੇ ਜਿਹੜਾ ਅਧੂਰਾ ਪਿਆ। ਸਿਰਫ ਕੀ ਹੋਣ ਵਾਲਾ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਟਾ ਗੁੰਨਤਾ ਤੇ ਆਟਾ ਨੰਗਾ, ਉਹਦੇ ਉੱਤੇ ਪੋਣਾ ਪਾਉਣ ਵਾਲਾ। ਮੈਂ ਕੈਮਰਾਮੈਨ ਨੂੰ ਫੇਰ ਕਹੂੰਗਾ ਵੀ ਇਹ ਪੁਲ ਪੂਰੀ ਤਰ੍ਹਾਂ ਤਿਆਰ ਆ। ਹੋ ਸਕਦਾ ਹੈ ਕਿਸੇ ਸਿਆਸੀ ਰੰਜਿਸ਼ ਕਰਕੇ ਜਿਹੜਾ ਪੁਲ ਅੜਿਆ ਬੈਠਾ, ਜ਼ਿਲ੍ਹਾ ਪ੍ਰਸ਼ਾਸਨ ਹੈ ਜਿਹੜਾ ਉਹ ਕਿਤੇ ਸਿਆਸਤ ਦੇ ਗੋਡੇ ਥੱਲੇ ਕੰਮ ਕਰ ਰਿਹਾ ਹੈ। ਜੇਕਰ ਇਹ ਗੱਲ ਨਹੀਂ ਹੈ ਤੇ ਉੱਪਰ ਕੰਮ ਤਾਂ ਰਹਿ ਹੀ ਨਹੀਂ ਗਿਆ। ਮੈਂ ਦਿਖਾਵਾਂ ਕੀ ਦੇਖਣ ਵਾਲਾ, ਕੋਈ ਸ਼ਕਲ ਨਹੀਂ ਰਹਿ ਗਈ। ਅੱਛਾ, ਇਸ ਦੇ ਨਾਲ ਨਾਲ ਮੈਂ ਇਹ ਵੀ ਇੱਕ ਕਹਿ ਦਿੰਦੇ ਵੀ ਇੱਥੇ ਪਾਣੀ ਜਦੋਂ ਇਕੱਠਾ ਹੋਇਆ, ਦੋ ਪਾਸਿਆਂ ਤੋਂ ਬੰਨ੍ਹ ਲੱਗ ਗਈ, ਪਤਾ ਨਹੀਂ ਇੱਥੇ ਲੱਖਾਂ ਕਰੋੜਾਂ ਜਿਹੜੇ ਜੀਵ ਸੀਗੇ ਆ ਗਰਮੀ 'ਚ ਤੜਪ ਤੜਪ ਮਰ ਰਹੇ, ਡੱਡੂ ਮੱਛੀਆਂ ਜਿਹੜੇ, ਕਿਉਂਕਿ ਇਹ ਪਾਣੀ ਦੀ ਨਿਕਾਸੀ ਨਹੀਂ ਹੈਗੀ, ਦੋਵਾਂ ਪਾਸਿਆਂ ਤੋਂ ਬੰਨ੍ਹ ਮਾਰਿਆ ਹੋਇਆ, ਨਾ ਪੁਲ ਸਿਰੇ ਚੜ੍ਹਦਾ। ਲੋਕਾਂ ਲਈ ਵੀ ਸਮੱਸਿਆ ਹੈ, ਜਿਹੜੇ ਜਾਨਵਰ ਆ ਇਹ ਵੀ ਮਰ ਰਹੇ ਆ। ਇਸ ਕਰਕੇ ਜਿਹੜੀ ਇਹ ਅੱਜ ਦੀ ਵੀਡੀਓ ਜਾਂ ਜਿਹੜੀ ਇਹ ਨਿਊਜ਼ ਤਿਆਰ ਕੀਤੀ ਜਾਂਦੀ ਹੈ ਨਾ, ਇਹ ਲੋਕ ਤਾਂ ਅੱਕ ਗਏ, ਪਰ ਜਿਹੜਾ ਮੀਡੀਆ ਉਹ ਮੀਡੀਆ ਨਹੀਂ ਅੱਕਦਾ। ਅਸੀਂ ਆਪਣੀ ਡਿਊਟੀ ਮੁਤਾਬਕ ਇਹ ਪੰਜਾਬ ਦੇ ਮੁੱਖ ਮੰਤਰੀ, ਡਿਪਟੀ ਕਮਿਸ਼ਨਰ, MLA ਸਾਹਿਬ ਤੇ ਹੋਰ ਸੰਬੰਧਿਤ ਜਿੰਨੇ ਅਧਿਕਾਰੀ ਆ, ਉਹਨਾਂ ਨੂੰ ਇਹ ਧਿਆਨ ਹਿੱਤ ਨਿਊਜ਼ ਚਾਲੂ ਕਰਦੇ ਆ।